ਹਾਂਜੀ, ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਵਾਲੀ ਵੀਡੀਓ ਲੈ ਕੇ ਆਏ ਆਪਾਂ ਪਿਓਰ ਕੈਮਰਿਕ ਦੇ ਸੂਟ ਰੈਡੀ ਕੀਤੇ ਹੋਏ ਨੇ। ਅਗਰ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਅਗਰ ਜਿਹੜੀਆਂ ਮੇਰੀਆਂ ਭੈਣਾਂ ਨੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਆਪਾਂ ਬਹੁਤ ਹੀ ਘੱਟ ਰੇਟ ਦੇ ਸੂਟ ਤਿਆਰ ਕੀਤੇ ਹੋਏ ਨੇਗੇ। ਬਹੁਤ ਹੀ ਸੋਹਣਾ ਫੈਬਰਿਕ ਹੈ। ਤੁਸੀਂ ਇਹਨੂੰ ਕਿਸੇ ਵੀ ਫੈਬਰਿਕ ਤੇ ਤੁਸੀਂ ਸੂਟ ਰੈਡੀ ਕਰਵਾ ਸਕਦੇ ਹੋ ਸਾਡੇ ਤੋਂ। ਹੈਂਡ ਵਰਕ, ਮਸ਼ੀਨ ਵਰਕ, ਕਿਸੇ ਤਰ੍ਹਾਂ ਦਾ ਵੀ ਸਾਡੇ ਤੋਂ ਵਰਕ ਕਰਵਾ ਸਕਦੇ ਹੋ ਤੁਸੀਂ। ਵਰਕ ਦੀ ਆਪਣੀ ਫੁੱਲ ਫਿਨਿਸ਼ਿੰਗ ਹੋਊਗੀ, ਫੈਬਰਿਕ ਦੀ ਵੀ ਪੂਰੀ ਗੁੱਡ ਕੁਆਲਿਟੀ ਹੋਊਗੀ। ਤੁਸੀਂ ਇਹਨਾਂ ਨੂੰ ਕਿਸੇ ਵੀ ਫੈਬਰਿਕ ਤੇ ਰੈਡੀ ਕਰਵਾ ਸਕਦੇ ਹੋ, ਕੋਈ ਵੀ ਡਿਜ਼ਾਈਨ ਤੁਸੀਂ ਰੈਡੀ ਕਰਵਾ ਸਕਦੇ ਹੋ। ਤੁਸੀਂ ਸਾਡੇ ਤੋਂ ਹੈਂਡ ਪੇਂਟ ਵੀ ਕਰਵਾ ਸਕਦੇ ਹੋਗੇ। ਆਪਾਂ ਬਹੁਤ ਸੋਹਣਾ ਪੀਸ ਰੈਡੀ ਕੀਤਾ ਜਿਹੜਾ ਆਪਾਂ ਤੁਹਾਨੂੰ ਉਹ ਦਿਖਾ ਰਹੇ ਹਾਂਗੇ। ਇਹ ਪਿਓਰ ਕੈਮਰਿਕ ਦੇ ਸੂਟ ਰੈਡੀ ਹੋਇਆ ਹੋਇਆ ਮਸ਼ੀਨ ਵਰਕ ਦਾ। ਇਹ ਮਹਿੰਦੀਆ ਕਲਰ ਦਾ ਸੂਟ ਹੈਗਾ। ਤੁਸੀਂ ਵਰਕ ਦੀ ਫਿਨਿਸ਼ਿੰਗ ਦੇਖ ਸਕਦੇ ਹੋ, ਬਹੁਤ ਸੋਹਣਾ ਵਰਕ ਹੋਇਆ। ਥ੍ਰੈਡ ਦੀ ਕੰਬੀਨੇਸ਼ਨ ਦੇਖ ਸਕਦੇ ਹੋ, ਬਹੁਤ ਸੋਹਣੇ ਬਣੇ ਹੈਗੇ। ਪੂਰੇ ਖੁੱਲੇ ਡੁੱਲੇ ਇਹਨਾਂ ਦੇ ਘੇਰੇ ਬਣੇ ਹੈਗੇ। ਇਸ ਤਰ੍ਹਾਂ ਇਹਦੇ ਸਲੀਵਸ ਤੇ ਵਰਕ ਹੋਊਗਾ। ਇਹਦੇ ਸਲੀਵਸ ਬਣੇ ਨੇਗੇ। ਬਹੁਤ ਸੋਹਣਾ ਪੀਸ ਬਣਿਆ ਹੈਗਾ। ਤੁਸੀਂ ਇਹਨੂੰ ਕਿਸੇ ਵੀ ਕਲਰ ਤੇ ਰੈਡੀ ਕਰਵਾ ਸਕਦੇ ਹੋ। ਤੁਸੀਂ ਇਹ ਸੇਮ ਪੀਸ ਵੀ ਸਾਡੇ ਤੋਂ ਲੈ ਸਕਦੇ ਹੋਗੇ। ਇਹਦੇ ਨਾਲ ਆਪਾਂ ਨੇ ਟਾਈ ਐਂਡ ਡਾਈ ਦਾ ਦੁਪੱਟਾ ਰੈਡੀ ਕੀਤਾ, ਬਹੁਤ ਸੋਹਣਾ। ਇਸ ਤਰ੍ਹਾਂ ਦੁਪੱਟਾ ਰੈਡੀ ਹੋਇਆ ਇਹਦੇ ਨਾਲ। ਸੂਟ ਦਾ ਪ੍ਰਾਈਸ ਹੈਗਾ ਕਿ ਨੌ ਸੌ ਰੁਪਇਆ। ਨੌ ਸੌ ਰੁਪਏ ਦੇ ਵਿੱਚ ਆਪਾਂ ਤੁਹਾਨੂੰ ਇਹ ਸੂਟ ਦੇਵਾਂਗੇ। ਦੂਸਰਾ ਕਲਰ ਇਹਦੇ 'ਚ ਹਰਾ ਫਰੋਜ਼ੀਆ ਕਲਰ ਸੂਟ ਰੈਡੀ ਹੋਇਆ ਹੈਗਾ। ਸੇਮ ਥ੍ਰੈਡ ਨਾਲ ਵਰਕ ਬਣਿਆ ਹੋਇਆ ਇਹਦਾ ਵੀ। ਬਹੁਤ ਸੋਹਣਾ ਕਲਰ ਹੈ ਵੀ। ਇਹ ਵਾਲੇ ਇਹਦੇ ਸਲੀਵਸ ਤੇ ਵਰਕ ਹੋਊਗਾ। ਤੁਸੀਂ ਇਹ ਵਰਕ ਨੂੰ ਪੌਂਚੇ ਤੇ ਵੀ ਕਰਵਾ ਸਕਦੇ ਹੋਗੇ। ਸੇਮ ਵਰਕ ਤੁਸੀਂ ਇਸੇ ਵਰਕ ਨੂੰ ਵੀ ਪੌਂਚੇ ਤੇ ਲਿਜਾ ਸਕਦੇ ਹੋਗੇ। ਇਹਦੇ ਆਪਾਂ ਪਾਕਿਸਤਾਨੀ ਬਾਹਾਂ ਬਣਾਈਏ, ਬਹੁਤ ਸੋਹਣੀਆਂ ਲੱਗਦੀਆਂ ਨੇ, ਜੋ ਕੱਲ੍ਹ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ। ਬਹੁਤ ਸੋਹਣਾ ਡਿਜ਼ਾਈਨ ਬਣਿਆ ਇਹ ਵੀ, ਕਲਰ ਵੀ ਬਹੁਤ ਪਿਆਰਾ ਹੈਗਾ। ਦੂਸਰਾ ਕਲਰ ਇਹਦੇ 'ਚ ਆਪਾਂ ਨੇ ਇਹ ਵਾਲਾ ਰੈਡੀ ਕੀਤਾ ਯੈਲੋ ਕਲਰ ਤੇ।
ਇਹਦਾ ਆਪਾਂ ਨੇ ਥ੍ਰੈਡ ਯੂਜ਼ ਮਹਿਰੂਨ ਕਲਰ ਦਾ ਕੀਤਾ ਹੈਗਾ। ਬਹੁਤ ਸੋਹਣਾ ਕਲਰ ਸੂਟ ਦਾ ਰੈਡੀ ਹੋਇਆ ਹੈਗਾ। ਤਿੰਨੋਂ ਹੀ ਕਲਰ ਬਹੁਤ ਸੋਹਣੇ ਰੈਡੀ ਹੋਏ ਨੇ। ਇਹਨਾਂ ਨਾਲ ਆਪਾਂ ਨੇ ਜੇ ਦੁਪੱਟੇ ਨਹੀਂ ਰੈਡੀ ਕੀਤੇ ਹੈਗੇ, ਸਿਰਫ ਉਸੇ ਸੂਟ ਨਾਲ ਦੁਪੱਟਾ ਰੈਡੀ ਕੀਤਾ। ਉਹ ਕਿਸੇ ਕਸਟਮਰ ਦਾ ਸੂਟ ਰੈਡੀ ਹੋਇਆ ਸੀਗਾ, ਆਪਾਂ ਉਹਦੇ ਨਾਲ ਦੁਪੱਟਾ ਡਾਈ ਕਰਵਾਇਆ ਤੇ ਇਹਨਾਂ ਨਾਲ ਦੁਪੱਟੇ ਵੀ ਹਜੇ ਡਾਈ ਹੋ ਰਹੇ ਨੇਗੇ। ਤੇ ਅਗਰ ਕੋਈ ਵੀ ਤੁਹਾਨੂੰ ਸੂਟ ਵੀਡੀਓ 'ਚ ਵਧੀਆ ਲੱਗਿਆ ਤਾਂ ਤੁਸੀਂ ਇਹਨੂੰ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ, ਕੋਈ ਵੀ ਸੂਟ ਦੀ ਡਿਟੇਲ ਲੈਣੀ ਹੋਵੇ। ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਨਾ ਜੀ। ਧੰਨਵਾਦ ਜੀ।